ਕੋਈ ਨਾ ਕੋਈ ਹਾਈ ਕੋਰਟ 'ਚ ਵੀ ਲੱਗੇ ਹੋਏ, ਹੋਰ ਵੀ ਜੋ ਵੀ ਪੋਸੀਬਿਲਿਟੀ ਹੋਈ ਆਪਾਂ ਕਰਾਂਗੇ। ਅਸੀਂ ਇਹਦੇ ਲੀਗਲ ਬੈਟਲ ਹਾਈ ਕੋਰਟ 'ਚ ਵੀ ਲੜ ਰਹੇ ਹਾਂ, ਆਊਟ ਆਫ ਹਾਈ ਕੋਰਟ ਵੀ ਜੋ ਵੀ ਪੋਸੀਬਲ ਉਹ ਵੀ ਕਰ
ਤੇ ਸਾਨੂੰ ਆਸ ਹੈ ਕਿ ਜੇ ਮੰਤਰੀ ਸਾਹਿਬ ਇੱਥੇ ਆ ਕੇ ਤੇ ਇੰਨੀ ਗੱਲ ਕਹਿ ਕੇ ਗਏ ਤਾਂ ਜ਼ਰੂਰ ਆਪਣੇ ਵਾਅਦੇ ਤੇ ਪੂਰਾ ਉਤਰਨਗੇ।
ਟੈਂਕੀ ਉੱਤੇ ਚੜ੍ਹ ਕੇ ਭੁੱਖ ਹੜਤਾਲ ਉੱਤੇ ਬੈਠੇ ਸਹਾਇਕ ਪ੍ਰੋਫੈਸਰ ਜਸਵਿੰਦਰ ਕੌਰ ਦੇ ਨਾਲ ਸਿੱਖਿਆ ਮੰਤਰੀ ਬੈਂਸ ਦੇ ਵੱਲੋਂ ਮੁਲਾਕਾਤ ਕੀਤੀ ਗਈ। ਦੇਰ ਰਾਤ ਉਹਨਾਂ ਨੂੰ ਜੂਸ ਪਿਲਾ ਕੇ ਉਹਨਾਂ ਦੀ ਭੁੱਖ ਹੜਤਾਲ ਖਤਮ ਕਰਵਾਈ ਗਈ।
ਪਲੀਜ਼ ਫੇਰ ਕੀ ਇਹ ਬਾਕੀ ਗੱਲ ਬਾਅਦ ਚ।
ਸਿੱਖਿਆ ਮੰਤਰੀ ਨੇ ਕਿਹਾ ਕਿ ਸਹਾਇਕ ਪ੍ਰੋਫੈਸਰਾਂ ਦਾ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ ਤੇ ਸਰਕਾਰ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੀ ਹੈ। ਜਲਦ ਹੀ ਇਸ ਮਸਲੇ ਨੂੰ ਸਰਕਾਰ ਦੇ ਵੱਲੋਂ ਹੱਲ ਕਰਵਾਇਆ ਜਾਵੇਗਾ।
ਸਭ ਪੜ੍ਹੇ ਲਿਖੇ ਲੋਕ ਹੈ। ਪਲੀਜ਼ ਤੁਹਾਨੂੰ ਬੇਨਤੀ ਹੈ, ਆਪਾਂ ਕੋਈ ਨਾ ਕੋਈ ਹਾਈ ਕੋਰਟ 'ਚ ਵੀ ਲੱਗੇ ਹੋਏ, ਹੋਰ ਵੀ ਜੋ ਵੀ ਪੋਸੀਬਿਲਿਟੀ ਹੋਈ ਆਪਾਂ ਕਰਾਂਗੇ। ਮੈਂ ਤੁਹਾਨੂੰ ਕਦੀ ਵੀ ਮਿਲੀ ਨਹੀਂ ਕਦੀ, ਮੈਂ ਤਾਂ ਜੋ ਜੋ ਕਰ ਸਕਦਾ ਕਰਦੇ ਆ। ਸਾਡੇ ਪਿੰਡਾਂ ਵੱਲੋਂ ਵੀ ਕਦੀ ਕਿਸੇ ਨੇ ਕਦੀ ਵੀ ਕਿਸੇ ਨੇ ਉਹ ਨਹੀਂ ਕੀਤਾ, ਸਭ ਨੂੰ ਚਾਹੀਦਾ ਸਾਥ ਦੇਣਾ ਆ। ਅਸੀਂ ਜੋ ਜੋ ਕਰ ਸਕਦੇ ਹਾਂ ਅਸੀਂ ਕਰ ਰਹੇ ਹਾਂ। ਕੋਈ ਇਹਦੇ 'ਚ ਪਰਸਨਲ ਰਾਜਨੀਤੀ ਦਾ ਮਸਲਾ ਨਹੀਂ ਹੈ। ਕਮੀਆਂ ਨਵੀਆਂ ਪੋਸਟਾਂ ਵੀ ਕੱਢਣਗੀਆਂ, ਜੋ ਜੋ ਕਰ ਸਕਦੇ ਹਾਂ ਕਰ ਰਹੇ ਹਾਂ। ਮੈਂ ਜੈਨੂਇਨਲੀ ਲੱਗਿਆ ਹੋਇਆ, ਮੈਂ ਕੋਈ ਉਹ ਨਹੀਂ, ਇਹਨਾਂ ਨੂੰ ਪਤਾ ਹੈ। ਜਦੋਂ ਮਰਜ਼ੀ ਤੁਸੀਂ, ਮੇਰਾ ਆਫਿਸ ਖੁੱਲ੍ਹਾ, ਤੁਸੀਂ ਮੇਰੇ ਘਰ ਆਓ, ਚੰਡੀਗੜ੍ਹ ਆਓ, ਪਿੰਡ ਆਓ, ਤੁਹਾਨੂੰ ਤਾਂ ਮੇਰੇ ਵਿੱਚ ਜਦੋਂ ਮਰਜ਼ੀ ਤੁਸੀਂ ਆਓ, ਆਮ ਆਲਵੇਜ਼ ਅਵੇਲੇਬਲ। ਇੰਨੀ ਪਰਖ ਕੇ ਵੀ ਦੇਖ ਲਿਆ, ਮੈਂ ਕਦੇ ਇਹਨਾਂ ਨੂੰ ਮਨਾ ਨਹੀਂ ਕੀਤਾ। ਜੇ ਮੈਂ ਫੋਨ ਨਾ ਚੁੱਕਾਂ, ਘੰਟੇ ਦੋ ਘੰਟੇ ਚਾਰ ਘੰਟੇ 'ਚ ਬੈਕ ਕਾਲ ਜ਼ਰੂਰ ਆਉਂਦੀ ਹੈ। ਇਸ ਕਰਕੇ ਬੇਨਤੀ ਹੈ ਮੈਂ, ਤੁਸੀਂ ਸਾਰੇ ਸਾਡੇ ਪੰਜਾਬ ਦਾ ਭਵਿੱਖ ਹੋ। ਸਾਡੇ ਕਾਲਜ ਖਾਲੀ ਪਏ ਆ, we are committed for this ਭਰਤੀ। ਅਸੀਂ ਇਹਦੇ ਲੀਗਲ ਬੈਟਲ ਹਾਈ ਕੋਰਟ 'ਚ ਵੀ ਲੜ ਰਹੇ ਹਾਂ, ਆਊਟ ਆਫ ਹਾਈ ਕੋਰਟ ਵੀ ਜੋ ਵੀ ਪੋਸੀਬਲ ਉਹ ਵੀ ਕਰ ਰਹੇ ਹਾਂ। ਬਹੁਤ ਧੰਨਵਾਦ ਜੀ ਆਪ ਸਭ ਦਾ, ਬਹੁਤ ਧੰਨਵਾਦ। ਤੁਸੀਂ ਆਪ ਸਭ ਨੂੰ ਮੈਂ ਇਸ ਗੱਲ ਦਾ ਦਿਲੋਂ, ਤੁਸੀਂ ਮੇਰੀ ਇਹ ਬੇਨਤੀ ਪ੍ਰਵਾਨ ਕੀਤੀ। ਅਗਲੇ ਸਾਡੇ ਹੋਲਾ ਮਹੱਲਾ ਇੱਕ ਬਹੁਤ ਹੀ ਵੱਡਾ ਤਿਉਹਾਰ ਹੈ। ਤੁਸੀਂ ਇਸ ਹੋਲੇ ਮਹੱਲੇ ਦੇ ਤਿਉਹਾਰ ਦੇ ਵਿੱਚ ਸਾਨੂੰ ਇੱਥੇ ਕੋਈ ਤਾਂ ਇਹ ਬੇਨਤੀ ਪ੍ਰਵਾਨ ਕੀਤੀ, ਆਪ ਸਭ ਦਾ ਧੰਨਵਾਦ, ਸ਼ੁਕਰੀਆ। ਤੁਸੀਂ ਜਦੋਂ ਮਰਜ਼ੀ, ਹੋਰ ਵੀ ਕੋਈ ਸਾਥੀ ਹੈ, ਇਕੱਲਾ ਇਹ ਨਹੀਂ, ਉਹ ਜਦੋਂ ਮਰਜ਼ੀ ਆਓ। ਹੋਰ ਵੀ ਤੁਹਾਡੇ ਬਹੁਤ ਸਾਰੇ ਸਾਥੀ ਆ ਕੇ ਮੈਨੂੰ ਨਿੱਜੀ ਤੌਰ ਤੇ ਵੀ ਮਿਲਦੇ ਰਹਿੰਦੇ ਆ, ਮੈਂ ਉਹਨਾਂ ਨੂੰ ਵੀ ਨਹੀਂ ਮਨਾ ਕੀਤਾ ਕਦੇ ਵੀ। ਤੇ ਤੁਸੀਂ ਵੀ ਆ ਕੇ ਜਦੋਂ ਮਰਜ਼ੀ ਮਿਲੋ, ਆਪਾਂ ਕੁਛ ਨਾ ਕੁਛ ਇਹਦਾ ਹੱਲ ਜ਼ਰੂਰ ਕਰਾਂਗੇ। ਬਹੁਤ ਧੰਨਵਾਦ।
ਜਸਵਿੰਦਰ ਕੌਰ ਨੇ ਕਿਹਾ ਕਿ ਇੱਕ ਵਾਰ ਫਿਰ ਤੋਂ ਮੌਜੂਦਾ ਸਰਕਾਰ ਦੇ ਉੱਤੇ ਵਿਸ਼ਵਾਸ ਕਰਕੇ ਭੁੱਖ ਹੜਤਾਲ ਖਤਮ ਕੀਤੀ ਗਈ ਹੈ। ਉਮੀਦ ਕਰਦੀ ਹਾਂ ਕਿ ਸਰਕਾਰ ਆਪਣੇ ਕੀਤੇ ਵਾਅਦਿਆਂ ਦੇ ਉੱਤੇ ਖਰੀ ਉਤਰੇਗੀ।
ਹਾਂਜੀ, ਕੀ ਆਸ਼ਵਾਸਨ ਦਿੱਤਾ ਗਿਆ? ਤੁਸੀਂ ਵਰਤ ਤੋੜੇ, ਕੀ ਕਹਿਣਾ ਚਾਹੋਗੇ?
ਸਰ, ਸਿੱਖਿਆ ਮੰਤਰੀ ਜੀ ਵੱਲੋਂ ਭਰੋਸਾ ਦਿੱਤਾ ਗਿਆ ਕਿ ਅ, ਜੋ ਵੀ ਸੰਭਵ ਉਹਨਾਂ ਤੋਂ ਹੋ ਸਕਿਆ, ਕੋਰਟ ਦੇ ਵਿੱਚ ਸਾਡਾ ਮੈਟਰ ਚੱਲ ਰਿਹਾ ਤੇ ਕੋਰਟ ਤੋਂ ਬਾਹਰ ਵੀ ਜੋ ਸਰਕਾਰ ਆਪਣੇ ਤੌਰ ਤੇ ਕਰ ਸਕਦੀ ਆ, ਉਹ ਕਰੇਗੀ। ਤੇ ਸਾਨੂੰ ਆਸ ਹੈ ਕਿ ਜੇ ਮੰਤਰੀ ਸਾਹਿਬ ਇੱਥੇ ਆ ਕੇ ਤੇ ਇੰਨੀ ਗੱਲ ਕਹਿ ਕੇ ਗਏ ਤਾਂ ਜ਼ਰੂਰ ਆਪਣੇ ਵਾਅਦੇ ਤੇ ਪੂਰਾ ਉਤਰਨਗੇ।
ਤੁਹਾਨੂੰ ਕੁਝ ਪੋਜ਼ਿਟਿਵ ਲੱਗਿਆ, ਜਿਵੇਂ ਮੀਟਿੰਗਾਂ ਤਾਂ ਪਹਿਲਾਂ ਵੀ ਹੁੰਦੀਆਂ ਰਹੀਆਂ ਤੁਹਾਡੀਆਂ?
ਸਰ, ਇਸੇ ਚੀਜ਼ ਤੋਂ ਤਾਂ ਅਸੀਂ ਅ, ਸਾਨੂੰ ਇਹ ਕਦਮ ਚੱਕਣੇ ਪਏ, ਪਰ ਇੱਕ ਵਾਰ ਫਿਰ ਅਸੀਂ ਵਿਸ਼ਵਾਸ ਕੀਤਾ ਆ ਆਪ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਤੇ ਦੇਖਦੇ ਹਾਂ ਕਿ ਅੱਗੇ ਕੀ ਹੁੰਦਾ ਹੈ।
ਤੁਸੀਂ ਉੱਪਰ ਰਹੇ ਹੋ, ਕਿਸ ਤਰ੍ਹਾਂ, ਮਤਲਬ ਕਿੰਨਾ ਮੁਸ਼ਕਿਲ ਸੀਗਾ ਸੰਘਰਸ਼ ਤੁਸੀਂ ਕੀਤਾ ਹੈ, ਕਿੰਨੇ ਦਿਨ ਕੱਟੇ ਹੋ, ਕਿਵੇਂ ਦੇ ਹਾਲਾਤ?
ਸਰ, ਮੈਂ ਅੱਠ ਦਿਨ ਕੱਟੇ ਆ ਉੱਥੇ, ਬਹੁਤ ਮਾੜੇ ਹਾਲਾਤ ਸੀ, ਲਗਾਤਾਰ ਹਵਾਵਾਂ ਚੱਲਦੀਆਂ ਸੀ, ਮੀਂਹ ਵੀ ਆਇਆ ਸੀ ਅੱਜ, ਉਸ ਤੋਂ ਇੱਕ ਦਿਨ ਪਹਿਲਾਂ ਵੀ ਆਇਆ ਸੀ, ਪਰ ਅਸੀਂ ਆਪਣੇ ਹੱਕ ਸੱਚ ਦੀ ਲੜਾਈ ਲਈ ਖੜ੍ਹੇ ਸੀ ਅਤੇ ਉਹਦੇ ਵਿੱਚ ਸਾਡੀ ਜਾਨ ਵੀ ਚਲੇ ਜਾਂਦੀ, ਕੋਈ ਸਾਨੂੰ ਅ, ਪਰਵਾਹ ਨਹੀਂ ਹੈਗੀ ਉਸ ਚੀਜ਼ ਦੀ। ਅਤੇ ਅਸੀਂ ਚਾਹੁੰਦੇ ਹਾਂ ਕਿ ਆਮ ਆਦਮੀ ਪ- ਪਾਰਟੀ ਦੀ ਸਰਕਾਰ ਜਿਹੜੇ ਵਾਅਦੇ ਕਰਕੇ ਅ, ਲੋਕਾਂ ਦੇ ਨਾਲ ਸੱਤਾ ਦੇ ਵਿੱਚ ਆਈ ਸੀ, ਸਿੱਖਿਆ ਕ੍ਰਾਂਤੀ ਦੀਆਂ ਗੱਲਾਂ ਕਰਦੀ ਆ ਜਾਂ ਫਿਰ ਸਿੱਖਿਆ ਦਾ ਏਜੰਡਾ ਲੈ ਕੇ ਆਈ ਸੀ, ਉਹ ਆਪਣੇ ਵਾਅਦਿਆਂ ਤੇ ਖਰਾ ਉਤਰੇ ਅਤੇ ਸਭ ਨੂੰ ਜਿਹੜਾ ਰੁਜ਼ਗਾਰ ਮਿਲੇ।
ਦੱਸਦੇ ਕਿ ਸਿੱਖਿਆ ਮੰਤਰੀ ਦੇ ਹਲਕੇ 'ਚ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰਾਂ ਦਾ ਪਿਛਲੇ ਸੱਤ ਮਹੀਨੇ ਤੋਂ ਧਰਨਾ ਚੱਲ ਰਿਹਾ ਹੈ ਤੇ ਅੱਠ ਦਿਨਾਂ ਤੋਂ ਲਗਾਤਾਰ ਪਾਣੀ ਵਾਲੀ ਟੈਂਕੀ ਦੇ ਉੱਪਰ ਭੁੱਖ ਹੜਤਾਲ ਉੱਤੇ ਸਹਾਇਕ ਪ੍ਰੋਫੈਸਰ ਬੈਠੇ ਸੀ। ਬੀਤੇ ਕੱਲ੍ਹ ਸੁਖਪਾਲ ਖਹਿਰਾ ਵੀ ਉਹਨਾਂ ਨੂੰ ਮਿਲਣ ਲਈ ਪੁੱਜੇ ਸੀ ਤੇ ਉਹਨਾਂ ਦੇ ਵੱਲੋਂ ਮੌਜੂਦਾ ਸਰਕਾਰ ਦੇ ਉੱਤੇ ਸਵਾਲ ਵੀ ਖੜੇ ਕੀਤੇ ਗਏ ਸੀ, ਜਿਸ ਤੋਂ ਬਾਅਦ ਦੇਰ ਰਾਤ ਸਿੱਖਿਆ ਮੰਤਰੀ ਸਹਾਇਕ ਪ੍ਰੋਫੈਸਰਾਂ ਨੂੰ ਮਿਲੇ ਤੇ ਉਹਨਾਂ ਦੇ ਵੱਲੋਂ ਭਰੋਸਾ ਦਿੱਤਾ ਗਿਆ। ਭਰੋਸਾ ਦੇ ਕੇ ਭੁੱਖ ਹੜਤਾਲ ਖਤਮ ਕਰਵਾਈ ਗਈ। ਸ਼੍ਰੀ ਅਨੰਦਪੁਰ ਸਾਹਿਬ ਤੋਂ ਬੁੱਧ ਸਿੰਘ ਰਾਣਾ, punjabi lok channel.